ਪਰ ਮੋਦੀ ਸਰਕਾਰ, ਤੁਹਾਨੂੰ ਪਹਿਲਾਂ ਵੀ ਪਤਾ ਹੋਣਾ, ਪਿਛਲੇ ਸਮਿਆਂ ਦੌਰਾਨ ਨੋਟਬੰਦੀ ਇਹਨਾਂ ਨੇ ਕਰੀ, ਉਦੋਂ ਵੀ ਸਾਨੂੰ ਗਰੀਬਾਂ ਦਲਿਤਾਂ ਨੂੰ ਮਾਰਾਂ ਪਈਆਂ। ਉਸ ਤੋਂ ਬਾਅਦ ਇਹ ਤਿੰਨ ਕਾਲੇ ਕਾਨੂੰਨ ਲੈ ਕੇ ਆਏ, ਉਹ ਵੀ ਕਿਸਾਨ ਨੂੰ ਮਜ਼ਦੂਰ ਨੂੰ ਮਾਰ ਸੀਗੀ ਸਿੱਧੀ ਸਿੱਧੀ।
ਹਾਂਜੀ ਹਾਂਜੀ
ਤੇ ਹੁਣ ਮਨਰੇਗਾ ਬੰਦ ਕਰਕੇ ਵੀ ਇੱਕ ਕਿਸਮ ਮੋਦੀ ਨੇ ਸਾਡੇ ਚੁੱਲ੍ਹਿਆਂ ਤੇ ਲੱਤ ਮਾਰੀ ਹੈ, ਠੀਕ ਹੈ ਨਾ? ਕਿਉਂਕਿ ਸਾਨੂੰ ਇੱਕ ਗਰੰਟੀ ਤਾਂ ਸੀ ਕਿ ਚਲੋ ਸਾਨੂੰ ਸੌ ਦਿਨ ਰੁਜ਼ਗਾਰ ਮਿਲਦਾ, ਜਿਹਦੇ ਨਾਲ ਸਾਡਾ ਜਿਹੜਾ ਘਰ ਹੈ ਉਹ ਚੱਲਦਾ ਹੈ, ਬੱਚਿਆਂ ਦੀ ਪੜ੍ਹਾਈ ਚੱਲਦੀ ਹੈ, ਘਰ ਦੇ ਜਿਹੜੇ ਛੋਟੇ ਛੋਟੇ ਕੰਮ ਨੇ ਉਹ ਹੁੰਦੇ ਨੇ। ਪਰ ਮੋਦੀ ਨੇ ਬਿਨਾਂ ਵਿਚਾਰੇ, ਇਹ ਤੋਂ ਸਿੱਧ ਹੁੰਦਾ ਕਿ ਜਿਹੜੀ ਬੀਜੇਪੀ ਸਰਕਾਰ ਹੈ ਉਹਦੀ ਜਿਹੜੀ ਮਾਨਸਿਕਤਾ ਹੈ ਉਹ ਗਰੀਬਾਂ ਲਈ, ਦਲਿਤਾਂ ਲਈ, ਐਸਸੀ ਬੀਸੀ ਪਰਿਵਾਰਾਂ ਦੇ ਲਈ ਕੋਈ ਵਧੀਆ ਨਹੀਂ ਹੈ। ਉਹਨਾਂ ਨੂੰ ਮਾਰਨਾ ਹੀ ਚਾਹੁੰਦੇ ਨੇ। ਆਏ ਤਾਂ ਇਹ ਕਹਿ ਕੇ ਸੀ ਕਿ ਅਸੀਂ ਗਰੀਬੀ ਖਤਮ ਕਰਾਂਗੇ, ਪਰ ਹੁਣ ਜੋ ਇਹ ਕੰਮ ਕਰ ਰਹੇ ਨੇ ਉਹ ਤੋਂ ਲੱਗਦਾ ਹੈ ਕਿ ਗਰੀਬੀ ਖਤਮ ਨਹੀਂ, ਗਰੀਬ ਨੂੰ ਖਤਮ ਕਰਨ ਤੇ ਤੁਲੇ ਹੋਏ ਨੇ। ਸੋ ਜਿਹੜੀ ਇਹ ਗੱਲ ਹੋ ਰਹੀ ਹੈ, ਇਹ ਆਮ ਆਦਮੀ ਪਾਰਟੀ ਤੁਹਾਡੇ ਨਾਲ ਖੜੀ ਹੈ ਇਸ ਕੰਮ ਦੇ ਵਿੱਚ।
ਹਾਂਜੀ, ਠੀਕ ਹੈ।
ਆਪਾਂ ਇਹ ਮਨਰੇਗਾ ਬੰਦ ਨਹੀਂ ਹੋਣ ਦੇਣੀ। ਆਪਾਂ ਨੂੰ ਚਾਹੇ ਧਰਨੇ ਲਾਉਣੇ ਪੈਣ, ਕਿਤੇ ਜਾਣਾ ਪਵੇ, ਆਪਾਂ ਡਟ ਕੇ ਇਸ ਚੀਜ਼ ਦਾ ਵਿਰੋਧ ਕਰਨਾ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਜ਼ਰੂਰ ਚਾਹੀਦਾ।
ਇੱਕ ਪਾਸੇ ਤਾਂ ਆਪਣੀ ਇਹ ਸਰਕਾਰ ਹੈ ਜਿਹੜੀ ਬੀਜੇਪੀ ਦੀ, ਗਰੀਬਾਂ ਨੂੰ ਮਾਰ ਰਹੀ ਹੈ। ਦੂਜੇ ਪਾਸੇ ਜੇ ਅਸੀਂ ਭਗਵੰਤ ਮਾਨ ਜੀ ਦੀ, ਅਰਵਿੰਦ ਕੇਜਰੀਵਾਲ ਸਾਹਿਬ ਦੀ ਸਰਕਾਰ ਦੀ ਗੱਲ ਕਰੀਏ, ਜਿਹਦੇ ਵਿੱਚ ਸਾਡੇ ਮੁਖੀਏ ਜਿਹੜੇ ਚੁਣੇ ਹੋਏ ਨੇ ਇੱਥੋਂ ਐਮਐਲਏ ਸਾਹਿਬ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ, ਉਹ ਸਾਰੇ ਤੁਹਾਡੇ ਨਾਲ ਨੇ।
ਹਾਂਜੀ ਹਾਂਜੀ
ਉਹਨਾਂ ਦੀ ਸਰਕਾਰ 'ਚ ਕੀ ਹੈ? ਦਲਿਤਾਂ ਦੇ ਲਈ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਕਿ ਚੌਦਾਂ ਹਜ਼ਾਰ ਦੇ ਕਰੀਬ ਜਿਹੜੀਆਂ ਸਰਕਾਰੀ ਨੌਕਰੀਆਂ ਨੇ ਪੰਜਾਬ ਦੇ ਵਿੱਚ ਦਲਿਤ ਪਰਿਵਾਰਾਂ ਨੂੰ ਦਿੱਤੀਆਂ ਗਈਆਂ ਨੇ ਇਕੱਲਿਆਂ ਨੂੰ।
ਹਾਂਜੀ। ਠੀਕ
ਉਸ ਤੋਂ ਇਲਾਵਾ ਜਿਹੜੇ ਸਾਡੇ ਵਿੱਤ ਮੰਤਰੀ ਨੇ ਉਹ ਵੀ ਦਲਿਤ ਪਰਿਵਾਰ ਚੋਂ ਨੇ। ਕੈਬਨਿਟ ਦੇ ਵਿੱਚ ਪਹਿਲੀ ਵਾਰ ਹੋਇਆ ਜੀ ਇਹ, ਅੱਜ ਤੇ ਅੱਜ ਤੱਕ ਕਦੇ ਵੀ ਜਿਹੜੀ ਸਾਡੀ ਕੈਬਨਿਟ ਬਣਦੀ ਸੀ ਉਹਦੇ 'ਚ ਇੰਨੇ ਮਿਨਿਸਟਰ ਨਹੀਂ ਸੀ ਹੁੰਦੇ।
ਠੀਕ
ਟੋਟਲ ਪੰਦਰਾਂ ਮੰਤਰੀ ਨੇ, ਪੰਦਰਾਂ ਦੇ ਵਿੱਚੋਂ ਛੇ ਨੇ ਜਿਹੜੇ ਉਹ ਗਰੀਬ ਤੇ ਦਲਿਤ ਪਰਿਵਾਰਾਂ ਦੇ ਨੇ।
ਠੀਕ।
ਇਹ ਵੀ ਪਹਿਲੀ ਵਾਰ ਹੋਇਆ।
ਹਾਂਜੀ
ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਨੇ ਛਿਆਲੀ ਸੌ ਪੰਜਾਹ ਦੇ ਕਰੀਬ ਸਾਡੇ ਪਰਿਵਾਰ ਸੀ ਜਿਹੜੇ, ਪਰਿਵਾਰਾਂ ਦੀ ਗੱਲ ਕਰ ਰਿਹਾ ਮੈਂ, ਕੋਈ ਮਤਲਬ ਇਹ ਇੱਕ ਮੈਂਬਰ ਦੀ ਗੱਲ ਨਹੀਂ, ਛਿਆਲੀ ਸੌ ਪੰਜਾਹ ਪਰਿਵਾਰ, ਹਰੇਕ ਪਰਿਵਾਰ ਨਾਲ ਪੰਜ ਸੱਤ ਮੈਂਬਰ ਜੁੜੇ ਹੁੰਦੇ ਨੇ, ਉਹਨਾਂ ਦੇ ਕਰਜ਼ੇ ਛੋਟੇ ਵੱਡੇ ਸਾਰੇ ਮਾਫ ਕਰ।
ਹਾਂਜੀ ਹਾਂਜੀ, ਪਰਿਵਾਰਾਂ ਦੇ। ਹਾਂਜੀ, ਪਰਿਵਾਰਾਂ ਦੇ। ਹਾਂਜੀ ਹਾਂਜੀ।
ਔਰ ਜਿਹੜੀਆਂ ਹੋਰ ਫਾਈਲਾਂ ਗਈਆਂ ਹੋਈਆਂ ਨੇ ਜਾਂ ਹੋਰ ਭੇਜਣੀਆਂ ਨੇ, ਉਹ ਵੀ ਜਿਹੜੇ ਕਰਜ਼ੇ ਨੇ ਉਹ ਮਾਫ ਹੋਣ।
ਹਾਂਜੀ। ਠੀਕ ਹੈ।
ਸੋ ਅਸੀਂ ਸਾਰਿਆਂ ਨੇ ਡਟ ਕੇ ਆਮ ਆਦਮੀ ਪਾਰਟੀ ਦੇ ਨਾਲ ਖੜਨਾ ਤੇ ਬੀਜੇਪੀ ਦਾ ਅਸੀਂ ਵਿਰੋਧ ਕਰਨਾ ਹੈ।
ਠੀਕ ਹੈ। ਠੀਕ ਹੈ ਜੀ।
ਕਾਰਨ ਇਹੀ ਹੈ ਕਿ ਬੀਜੇਪੀ ਕਿਤੇ ਨਾ ਕਿਤੇ ਗਰੀਬਾਂ ਨੂੰ ਤੇ ਦਲਿਤਾਂ ਨੂੰ ਮਾਰ ਰਹੀ, ਤੇ ਆਪਾਂ ਇਹ ਮਨਰੇਗਾ ਬੰਦ ਨਹੀਂ ਕਰਨੀ।
ਠੀਕ ਠੀਕ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।